Welcome to my blog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਭੈਣ ਭਰਾ ਠੀਕ ਹੋਣਗੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰੱਬ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਭਰਾ ਮੋਟਰਸਾਈਕਲ ਦੇ ਮਗਰ ਬਹਿ ਗਿਆ, ਪਰ ਬੈਠੇ 4 ਸਾਲਾਂ ਬਾਅਦ ਬੈਠਿਆਂ ਬਹੁਤ ਔਖਾ, ਗਰਮੀ ਆ ਗਈ, ਬਹੁਤ ਜ਼ੋਰ ਲੱਗ ਗਿਆ।
4 ਸਾਲਾਂ ਬਾਅਦ।
ਭਰਾ ਦੇ ਮੋਢੇ ਤੇ ਹੱਥ ਰੱਖ ਕੇ ਚੜ੍ਹ ਗਿਆ ਤਾਂ ਮੈਂ। ਆ ਜਾਓ ਹੁਣ ਮਗਰ ਦੀ ਗੇੜਾ ਦਿੰਨੇ ਆ, ਆ ਜਾਓ ਹੌਲੀ ਚੱਲੀਏ ਆਰਾਮ ਨਾਲ। ਮੇਰੀ ਟੈਨਸ਼ਨ ਨਾ ਲੈ ਤੂੰ ਯਾਰ, ਮੈਂ ਨਹੀਂ ਦੇਖਦਾ, ਮੇਰੀ ਨਾ ਲਾ ਦੂੰ, ਮੈਂ ਨਹੀਂ ਦੇਖਦਾ ਕਿਸੇ ਪਾਸੇ।
ਜੋਤੀ ਕੋਈ ਨਾ, ਇੱਕ ਦਿਨ ਸੜਕ ਬਣਾ ਲੈਂਦੇ ਆ।
ਕੋਈ ਨਾ ਕੋਈ ਨਾ, ਆ ਜਾ ਜੋਤੇ, ਇੱਧਰ ਆ ਜਾ ਫੇਰ ਹੀ।
ਨਹੀਂ ਨਹੀਂ, ਹੁਣ ਤੇ ਸੜਕ ਤੂੰ ਬਣਾ।
ਅੱਛਾ, ਮੈਂ ਕਿਤੇ ਮਗਰ। ਸਾਰੇ ਭੈਣ ਭਰਾ ਦੁਆਵਾਂ ਕਰੋ ਬਸ ਤੁਹਾਡਾ ਭਰਾ ਸੈੱਟ ਹੋ ਜੇ ਛੇਤੀ।
ਉਹ ਨਹੀਂ, ਚੱਲਾਂਗੇ ਕੱਲ ਨੂੰ ਚੱਲਾਂਗੇ।
ਮੇਰਾ ਨਹੀਂ, ਮੇਰਾ ਇੱਕ ਮਿੰਟ ਰੁਕ, ਮੇਰਾ ਜੀ ਕਰਦਾ ਯਾਰ ਆਪ ਤੁਸੀਂ ਐਂ ਕਦੋਂ ਕਰਦੇ ਹੋ ਆਪ ਤੁਸੀਂ, ਮਿੰਟ 'ਚ ਆਏ ਹੁੰਦੇ।
ਉਹ ਯਾਰ ਧਾਰਾਂ ਚੋਣੀਆਂ ਨੇ ਤੈਨੂੰ ਕੀ ਪਤਾ। ਨਹੀਂ ਨਹੀਂ ਯਾਰ, ਤੈਨੂੰ ਉਹ ਕੱਲ ਨੂੰ ਚੱਲਾਂਗੇ, ਕੱਲ ਨੂੰ ਮਹਾਰਾਜ ਸੌਖਾ ਰੱਖੇ ਯਾਰ। ਉਹ ਯਾਰ ਜਾਇਆ ਕਰਾਂਗੇ ਮਹਾਰਾਜ।
ਚਲੋ ਐਂ ਕਰੋ ਬਸ।
ਵੀਰ ਸੁੱਖ ਨਾਲ ਜਾਂਦਾ ਵੀਰ ਬਣ ਕੇ ਸੁੱਖ ਨਾਲ।
ਯਾ ਬੇਬੀ, ਪਿੰਡ ਘਰੇ ਤੇ ਬਾਹਰ ਨਹੀਂ ਕੱਢਦੇ ਮੈਨੂੰ।
ਇਹ ਤੂੰ ਸਮਝਦਾ ਨਹੀਂ ਗੱਲ, ਗਰਮੀ ਨੂੰ ਟਾਈਮ ਲੱਗਦਾ ਸੀ।
ਟਾਈਮ ਕਿੰਨਾ ਕੁ ਲੱਗ ਜੂ?
ਪਤਾ ਹੁਣ ਕਿੱਥਾ ਉੱਥੇ ਬੈਠੇ ਬੈਠੇ
ਹੁਣ ਤਾਂ ਨੀ ਲੱਗਦਾ ਹੈ ਨਾ, ਹੁਣ ਤਾਂ ਐਂ ਲੱਗਦਾ ਵੀ ਠੀਕ ਹੈ, ਆਰਾਮ ਨਾਲ ਵਧੀਆ ਬੰਦਾ ਸੈੱਟ ਆ। ਆ ਦੇਖਣ ਨੂੰ ਤਾਂ ਹੀ ਲੱਗਦਾ ਵੀ ਲੋਟ ਆ ਇਹਨੂੰ ਕੀ ਹੋਇਆ ਐ ਨੀ ਆਪਾਂ।
ਜੋਤਾ ਮਾਰ
ਆਹੋ, ਲੱਤ ਨੀ ਨਾ ਚੱਲਦੀ ਭਾਰ ਗੱਲ ਆ।
ਹਾਂ।
ਸੌਖਾ ਬੜਾ ਹੋਇਆ ਕੰਮ।
ਹੋਰ ਸਾਰਾ
ਵੀਡੀਓ ਹੁਣ
ਤੈਨੂੰ ਤਾਂ ਹੀ ਤਾਂ ਕਹਿਣਾ
ਚੱਲਾਂਗੇ, ਹੁਣ ਤਾਂ ਮਸਾਂ ਜਾ ਖੁੱਲਣੀ ਆ।
ਹੁਣ ਹਨਾ ਰੋਕ ਲੈਣੀ ਇੱਕ ਉੱਧਰ
ਓਏ ਹੁਣ ਟਾਈਮ ਟਾਈਮ ਬੜਾ ਲੱਗੂਗਾ।
ਉੱਧਰ ਸਵਾਦ ਹੀ ਖਰਾਬ ਕਰਤਾ।
ਤੈਨੂੰ ਮੈਂ ਕਹੀ ਤਾਂ ਜਾਂਦਾ ਸੀ
ਯਾਰ ਕਾਹਨੂੰ ਐ ਕਰਦੇ ਹੋ?
ਤੂੰ ਮਾੜਾ ਰੋਕ ਲੈਂਦੇ, ਦੇਖ ਕਿਵੇਂ ਬਣਦੀ ਆ।
ਰੋਕੀ ਮੜਾ ਦੂਜੇ ਲੋਟ ਪੂਰੀ ਕੜੀ ਰੱਖਦਾ ਏ ਇਹ, ਪਰ ਹੁਣ ਸਿੱਖ ਗਿਆ ਏ, ਨਹੀਂ ਹੁਣ ਡਰਦਾ ਨਹੀਂ ਹੈਗਾ।
ਹੈਲੋ ਕਿਊਟੀ। ਮਿਆਉ ਮਿਆਉ।
ਕੱਪੜੇ ਤੂੰ ਫਿਰਤਾ ਹੈ, ਮੈਨੂੰ ਪਤਾ ਤੇਰਾ ਵਜਨ ਬਾਹਲਾ।
ਨਹੀਂ, ਮੈਨੂੰ ਪਤਾ ਯਾਰ, ਅੱਗੇ ਬਹਿੰਦੀ ਸੀ ਆਪਾਂ।
Cutie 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 cutie.
ਫੜ ਕੇ ਬਹਿ ਜਾਓ ਤਾਂ।
ਉਹ ਏਦਾਂ ਨਹੀਂ ਚੱਲਦਾ ਯਾਰ, ਪਤਾ ਹੁੰਦਾ ਬੰਦੇ ਨੂੰ ਵੀ ਅੱਗੇ ਲੰਘੂਗਾ ਕਿ ਨਹੀਂ ਲੰਘੂਗਾ।
ਟਾਲੀ।
ਨਹੀਂ ਵਜਨ ਹੈਗਾ ਯਾਰ।
ਟਾਈਮ ਦੀ
ਗੱਲ ਤੇ
ਇਹ ਚੱਲ ਵਧੀਆ ਜਾ ਖੁੱਲ ਗਿਆ ਅੱਜ ਮਹਾਰਾਜ, ਬਹੁਤ ਵਧੀਆ ਕੰਮ ਹੋ ਗਿਆ
ਖੁਸ਼ੀ ਵਾਲੀ ਆ, ਮੈਂ ਕਮਲ ਨੂੰ ਫੋਨ ਕਰਦਾ ਭੈਣ। ਯਾ ਬੇਬੀ,
ਕੋਈ ਨਾ ਕੋਈ ਕਮਾਂਗੇ ਫੋਨ ਲਾ
ਲੈ,
ਲੈ ਜਾਣਾ ਬਾਹਰ ਕਾਇਆ ਨਿਕਲ ਗਿਆ।
ਚਲਾਉਣਾ
ਉਹ ਯਾਰ ਨਹੀਂ ਲੋਟ ਆਉਂਦਾ, ਉਹਦਾ ਮੰਨਦਾ ਹੀ ਨਹੀਂ ਯਾਰ। ਕੱਲ ਨੂੰ ਕੱਢਾਂਗੇ ਬਾਹਰ ਮਹਾਰਾਜ ਸੁੱਖ ਰੱਖੇ।
ਬਾਹਰ ਕਿਹੜੇ ਜਾਵਾਂਗੇ?
ਹਾਂ, ਕੱਲ ਨੂੰ
ਇੰਨਾ ਤੂੰ ਡਰ ਕੇ ਚਲਾਉਣਾ ਮੋਟਰ।
ਮੈਂ ਨਹੀਂ ਡਰਦਾ, ਲੱਤਾਂ ਤੈਨੂੰ ਡਰਦਾ।
ਚਲੋ ਇੰਨੇ ਕੁ ਦੇ ਕੰਮ ਖਾਸੇ ਉਹ ਸੰਤਰੇ ਖਾਸੇ ਲੱਗੇ ਆ ਗਲ ਗਲ।
ਹਾਂ, ਤੂੰ ਅੰਦਰ ਆਈ
ਨਹੀਂ ਆ ਪਹਿਲਾਂ ਨਹੀਂ ਨਾ ਤੁਰ ਜਾਂਦੀ ਬਾਹਰ।
ਬਾਹਲਾ ਭਰਿਆ ਹੋਇਆ ਯਾਰ, ਆਹ ਲਾਇਆ ਇਹਦੇ
ਆ ਉਦਨੇ ਭਾਈ ਡੰਡਾ ਹੁਣ ਉੱਡ ਗਿਆ।
ਇਹ ਸੰਤਰਾ ਥੋੜੀ ਆ, ਇਹ ਸੰਤਰਾ ਥੋੜੀ ਆ,
ਹੈ। ਹਾਂ, ਉਹ
ਆ ਗਲ ਗਲਾ
ਗਲ ਗਲਾ।
ਮਾੜੀ ਮੋਟੀਆਂ ਬੈਠੀਆਂ, ਸਾਰੀਆਂ ਉੜ ਤਾਂ ਗਈਆਂ,
ਚੱਲ ਹੁਣ ਤਾਂ
ਉਹ ਚੁੱਲ੍ਹੇ ਕੋਲੇ ਤਾਂ ਸਾਰੀਆਂ ਉੱਡ ਗਈਆਂ।
ਇਹ ਥੋੜੇ ਸੇਕ ਲੱਗ ਗਏ।
ਹਾਂ ਯਾਰ ਆ ਹੈ।
ਹਾਂ, ਕੋਈ ਨਾ, ਫਿਰ ਕੱਲ ਨੂੰ ਚੱਲਾਂਗੇ। ਰੱਬ ਸੁੱਖ ਰੱਖੇ, ਬੜਾ ਮਾਲਾ ਬਚਾ ਕੇ ਜਾਣਾ ਪੈਣਾ ਯਾਰ, ਨਜ਼ਰਾਂ ਨਜ਼ਰਾਂ।
ਹੋਰ ਜਿੱਧਰ ਮਰਜ਼ੀ ਚਲੇ ਚੱਲੀਏ। ਹੈਂ, ਐਵੇਂ ਬਹਿਣਾ ਕਿੱਥੇ ਨਾਲ?
ਨਹੀਂ,
ਹਾਂ,
ਤੂੰ
ਉਹ ਤਾਂ ਫਿਰ ਮੈਂ ਵੀ ਨਾਲ ਜਾਇਆ ਕਰੂੰ, ਚੱਲ ਵੜਿਆ ਕਰੀ ਨਾਲ। ਕੋਈ ਨਾ,
ਵਧੀਆ ਬਣਾਇਆ ਹੈ ਮਹਾਰਾਜ ਦੀ ਕਿਰਪਾ ਨਾਲ ਬਹੁਤ ਆ ਤਾਂ ਕੰਮ ਬੜਾ
ਕੰਮ ਹੀ ਕਰੋ, ਮੈਂ ਬਹਿ ਜਾ ਕਰਾਂ। ਮੈਨੂੰ
ਤੂੰ ਬਹਿ ਜਾ ਹੁਣ।
ਬਾਹਲੀ ਠੰਡੀ।
ਆਪ ਪਰੇ ਕਰੋ ਮੰਜੇ ਜਗ੍ਹਾ ਜੀ ਹਾਏ
ਬੈਠੀ ਜਾਣਾ ਟੈਗ। ਹੈਲੋ
ਹੈਲੋ ਬਾਬਾ ਕਹਿ ਦਿਓ। ਸਾਰੇ ਦੱਬ ਕੇ ਕਰਿਆ ਕਰੋ ਭਾਈ,
ਚਾ ਯਾਰ।
ਸਾਰੇ ਭੈਣ ਭਰਾ ਆਪਦੇ।
ਪਾਪਾ ਜੀ, ਨੂਰ ਕਹਿੰਦੀ ਮੈਂ ਨਾਲ ਬਹਿਣਾ।
ਮੈਂ ਨਹੀਂ ਆਉਣਾ ਬੰਦਾ।
ਨੂਰ ਨੇ ਬੰਦਾ ਕਹਿਣਾ
ਆਹ ਦੇਖੋ ਜੀ, ਸਾਰੇ ਭੈਣ ਭਰਾ ਦੇਖੋ, ਇੱਧਰ ਆ ਲੱਤ ਆ ਇੰਨੀ ਕੀ ਆ ਇੱਧਰਲੇ ਪਾਸੇ, ਦੂਜੇ ਪਾਸੇ ਵਾਲੀ ਦੀ ਵੀ ਪਾਬੀ ਲਾਇਆ ਹੋਇਆ।
ਨਹੀਂ, ਥੱਲੇ ਨੂੰ ਕਰ ਲਾ।
ਥੱਲੇ ਨੂੰ ਤਾਂ ਐ ਕਰ ਲੈਣੇ ਆ ਦੇ, ਆ ਦੇ ਐ ਕਰੇ ਹੋਈ ਆ, ਐ ਤਾਂ ਨਹੀਂ ਗੱਲ ਕੋਈ।
ਨਹੀਂ, ਸਹੀ ਗੱਲ, ਵਜਨ ਬੈਲੈਂਸ ਸਹੀ ਹੁੰਦਾ ਇਹਦਾ ਤਾਂ। ਨਹੀਂ ਲੋਟ ਆਉਂਦਾ।
ਆਹ ਕੁਛ ਆ ਭਾਈ, ਹੁਣ ਮੋਟਰਸਾਈਕਲ ਤੇ ਬਹਿਣ ਜੋਗੇ ਤਾਂ ਹੋ ਗਏ।
ਅੱਜ ਤਾਂ ਬਹੁਤ ਰੱਬ ਨੇ ਯਾਰ ਖੁਸ਼ੀ ਆ ਅੱਜ ਤਾਂ ਬਹੁਤ ਯਾਰ।
ਹਾਂ, ਝਨੇੜਿਆਂ ਜਿਹਾ ਫੜ ਕੇ ਚੜ ਗਿਆ ਸੀ ਮੈਂ।
ਹਟਦਾ ਹੀ ਨਹੀਂ।
ਖੁਸ਼ੀ ਤਾਂ ਹੁੰਦੀ ਆ ਓਏ।
ਗੱਲ ਸਮਝ ਨਾ ਆਉਂਦੀ ਨਾ, ਅਗਰ ਸੁੱਖ ਮੁੱਖ ਹੋ ਕੇ ਕਿਸੇ ਕਿਸੇ ਪਾਸੇ ਨੂੰ ਯਾਰ ਬਾਹਰ ਅਗਲਾ ਤੈਨੂੰ ਲੋਕ ਦੇਖੂ ਕਮਰ ਕੇ ਘਰ ਤੱਕ 2 ਘੰਟੇ 'ਚ ਪਹੁੰਚਾਂਗੇ।
ਹੈਲੋ ਹਾਈ ਬਹੁਤ ਹੋਣੀ ਆ ਰਾਹ ਦੇ ਵਿੱਚ।
ਹਾਂ, ਮਾਸਟਰਨੀ ਵਾਲਾ ਕੰਮ ਹੋ ਜਾਣਾ,
ਰੋਡ ਫਿਰ ਅੱਜ ਪੁਰਾਣਾ ਹੋ ਜਾਣਾ, ਲੋਕਾਂ ਨੇ ਦੇਖ ਲੈਣਾ।
ਕੋਈ ਚੱਕਰ ਨਹੀਂ। ਐਂ ਦੇਖਣ ਦਾ ਸਵਾਦ ਨਹੀਂ ਆਉਂਦਾ ਜਿਵੇਂ ਦੂਏ ਰੋਡ ਆਉਣਾ।
ਯਾ ਬੇਬੀ।
ਯਾਰ ਅੱਜ ਬਲੌਗ ਮੇਨ ਬਲੌਗ ਬਣਨਾ।
ਹਾਂ,
ਆਪਾਂ
ਪੂਰੀ ਦਾ ਪੂਰੀ।
ਯਾਰ ਐਂ ਲੱਗਦਾ ਉਹ
ਆਏ ਥੋੜੀ ਆਊਗਾ ਉਹ।
ਨਾਮ ਵੀ ਦੱਸ ਦੇ ਇਹਦਾ ਕੀ ਹੈ, ਨਾਮ ਦੱਸ ਦੇ।
ਅਸੀਂ ਇਹਦਾ ਨਾਮ ਰੱਖਿਆ।
ਹੈਂ? ਉਹ ਤਾਂ ਆਪਾਂ ਗੱਡੀ 'ਚ ਵੀ ਚੱਕਦੇ ਆ ਚੀਜ਼ਾਂ।
ਉੱਤਰ ਲੱਗੇ ਵੀਡੀਓ ਬਣਾ ਲਈ। ਨਹੀਂ ਤੇ ਮਾੜਾ ਜਿਹਾ ਪੁੱਤ ਰੋਕ ਇੱਥੋਂ ਦਾ ਇੱਧਰ ਫਿਰ।
ਕਿਵੇਂ ਦਾ ਉਹ?
ਜੋਤੂ ਰੋਕ ਪੁੱਤ, ਉੱਥੇ ਅੰਦਰ ਲੱਗੇ ਚੱਲਦੇ ਆ।